ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ। ਅਸੀਂ ਵੀ ਠੀਕ ਹੀ ਹਾਂ, ਬਸ ਸ਼ਕਲ ਤੋਂ ਪਤਾ ਲੱਗ ਹੀ ਜਾਂਦਾ ਹਨਾ ਬੰਦੇ ਦਾ। ਤੁਹਾਡਾ ਤਾਂ ਨਹੀਂ ਮੈਨੂੰ ਪਤਾ ਲੱਗਦਾ, ਬਟ ਮੇਰਾ ਸਾਰਿਆਂ ਨੂੰ ਪਤਾ ਲੱਗ ਹੀ ਜਾਂਦਾ ਹਨਾ। ਹਾਂਜੀ, ਅੱਜ ਮੈਂ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ ਹਨਾ। ਇਹਦੇ ਵਿੱਚ ਆਪਾਂ ਕੀ ਦੱਸਾਂਗੇ ਵੀ ਤੀਰਾ ਆਪਾਂ ਕਿਵੇਂ ਕੱਢਣਾ ਹੁੰਦਾ। ਪਹਿਲੀ ਗੱਲ ਤਾਂ ਗੱਲ ਹੁੰਦੀ ਆਪਣਾ ਤੀਰਾ ਕਿਵੇਂ ਕੱਢਣਾ ਹੁੰਦਾ ਹਨਾ। ਹੁਣ ਕਈ ਭੈਣਾਂ ਪੁੱਛਦੀਆਂ ਨੇ ਵੀ 21 ਇੰਚ ਬ੍ਰੈਸਟ ਆਪਾਂ ਤੀਰਾ ਕਿਵੇਂ ਕੱਢ ਸਕਦੇ ਹਾਂ। ਨਹੀਂ ਭੈਣੋ, ਆਪਾਂ ਨਾਪ ਦੇ ਹਿਸਾਬ ਨਾਲ ਤੀਰਾ ਨਹੀਂ ਕੱਢ ਸਕਦੇ, ਆਪਾਂ ਕਸਟਮਰ ਦੇ ਸਰੀਰ ਦੇ ਹਿਸਾਬ ਨਾਲ ਆਪਾਂ ਤੀਰਾ ਕੱਢਣਾ ਹੁੰਦਾ ਹਨਾ। ਬਾਕੀ ਤੁਸੀਂ ਇਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਇਹਦੇ ਵਿੱਚ ਜਿਵੇਂ ਕਿ ਹੁਣ ਆਪਾਂ bra ਵਗੈਰਾ ਨਹੀਂ ਪਾਉਂਦੇ ਹਨਾ, ਤਾਂ ਆਪਣੀ ਫਿਟਿੰਗ ਕਿਵੇਂ ਆਊਗੀ, ਜ਼ਿਆਦਾ ਆਪਾਂ ਤੇਜ਼ ਤੁਰਦੇ ਹਾਂ ਤਾਂ ਆਪਣਾ ਹਨਾ ਸਰੀਰ ਅਲੱਗ-ਅਲੱਗ ਸ਼ੇਪ ਦਿਖਦੀ ਆ ਉਹਦੀ, ਉਹ ਕਿਵੇਂ ਆਊਗੀ, ਉਹ ਇਹਦੇ ਵਿੱਚ ਮੈਂ ਸਾਰਾ ਕੁਝ ਦੱਸਿਆ ਹੋਇਆ ਤੁਹਾਨੂੰ। ਤੁਸੀਂ ਵੀਡੀਓ ਨੂੰ ਜ਼ਰੂਰ ਦੇਖਿਓ। ਜੇ ਤੁਹਾਨੂੰ ਮੇਰੀ ਸਮਝ ਨਹੀਂ ਲੱਗੀ ਹਨਾ, ਜਾਂ ਮਤਲਬ ਕਿ ਵੀ ਮੈਂ ਉਹ ਚੀਜ਼ ਨਹੀਂ ਦੱਸੀ, ਭੁੱਲ ਗਈ, ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਵੈਸੇ ਮੈਂ ਆਪਣੇ ਹਿਸਾਬ ਨਾਲ ਸਾਰਾ ਕੁਝ ਕਲੀਅਰ ਕੀਤਾ ਹੋਇਆ, ਪਰ ਫਿਰ ਵੀ ਜੇ ਭੈਣੋ ਤੁਹਾਨੂੰ ਸਮਝ ਨਾ ਲੱਗੀ ਤਾਂ ਹਨਾ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸ ਦਿਓ ਵੀ ਸਾਨੂੰ ਆਹ ਚੀਜ਼ 'ਚ ਤੁਹਾਡੀ ਗੜਬੜ ਲੱਗੀ ਜਾਂ ਆਹ ਚੀਜ਼ ਤੁਸੀਂ ਕਲੀਅਰ ਨਹੀਂ ਕੀਤੀ। ਜਦੋਂ ਹੁਣ ਆਪਾਂ ਮਤਲਬ ਕਿ ਨੀਵੇਂ ਪਾਉਣੇ, ਆਪਣੀ ਆਹ ਚੀਜ਼ ਸਾਰੀ ਦਿਖਦੀ ਹੈ। ਹੁਣ ਤੁਸੀਂ ਮੈਨੂੰ ਦੇਖੋ ਵੀ ਮੈਂ ਇੱਦਾਂ ਕਰਦੀ ਹਾਂ, ਮੇਰੀ ਆਹ ਚੀਜ਼ ਕੁਛ ਨਹੀਂ ਦਿਖਦੀ, ਮੇਰੇ ਸਿਰਫ ਆਹ ਹੱਡ ਦਿਖਦੇ ਆ ਹਨਾ। ਇਹ ਤਾਂ ਕਰਕੇ ਹੁੰਦਾ ਵੀ ਜਦੋਂ ਆਪਾਂ ਫਿਟਿੰਗ ਨਹੀਂ ਸਹੀ ਲੈਂਦੇ ਜਾਂ ਆਪਾਂ ਵੱਡਾ ਪਾਸਾ ਲੈਂਦੇ ਹਾਂ ਬੈਕ ਵਾਲਾ ਹਨਾ, ਫਰੰਟ ਵਾਲਾ ਆਪਾਂ ਘੱਟ ਕਰਦੇ ਹਾਂ ਪੌਣਾ ਇੰਚ, ਉਹਦਾ ਕੀ ਕਾਰਨ ਹੁੰਦਾ, ਉਹ ਮੈਂ ਕਿਉਂ ਘੱਟ ਕਰਦੀ, ਉਹ ਮੈਂ ਸਾਰਾ ਹੀ ਵੀਡੀਓ ਦੇ ਵਿੱਚ ਦੱਸਿਆ ਹੋਇਆ। ਬਸ ਤੁਸੀਂ ਇਹੀ ਵੀਡੀਓ ਦੇਖਣੀ ਹੈ, ਤੁਸੀਂ ਹਰ ਇੱਕ ਕਸਟਮਰ ਦਾ ਸੂਟ ਵਧੀਆ ਬਣਾ ਦੋਗੇ। ਹਾਂਜੀ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ ਉਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਨਾਲੇ ਸਬਸਕ੍ਰਾਈਬ ਕਰ ਲਿਆ ਕਰੋ, ਕਿਉਂਕਿ ਉਹ ਫ੍ਰੀ ਆ, ਲਾਈਕ ਵੀ ਫ੍ਰੀ ਆ, ਸ਼ੇਅਰ ਵੀ ਫ੍ਰੀ ਆ। ਤੇ ਨਹੀਂ, ਸ਼ੇਅਰ 'ਚ ਤਾਂ ਮੈਨੂੰ ਲੱਗਦਾ ਵੀ ਡਾਟਾ ਯੂਜ਼ ਹੁੰਦਾ ਹੋਊਗਾ, ਬਟ ਸਬਸਕ੍ਰਾਈਬਰ ਤੇ ਲਾਈਕ ਤਾਂ ਜਮਾਂ ਫ੍ਰੀ ਆ ਹਨਾ, ਤੁਸੀਂ ਉਹ ਕਰ ਦਿਆ ਕਰੋ। ਕਮੈਂਟ ਵੀ ਫ੍ਰੀ ਹੋਈ ਹੁੰਦੇ ਆ, ਕਰ ਹੀ ਦਿਆ ਕਰੋ ਯਾਰ ਹਨਾ, ਗਰੀਬ ਨੂੰ ਆਸ ਜਿਹੀ ਹੋ ਜਾਂਦੀ ਆ। ਹਾਂਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਜੀ, ਜਿਹੜੇ ਆਪਣੇ ਘੇਰੇ ਤੇ ਪ੍ਰਿੰਟ ਹੁੰਦਾ ਕਾਟਨ ਦੇ ਸੂਟ, ਘੇਰੇ ਤੇ ਪ੍ਰਿੰਟ ਹੁੰਦਾ ਬੈਕ ਦੇ ਵੀ ਤੇ ਫਰੰਟ ਦੇ ਵੀ ਤੇ ਬੈਕ ਦੇ ਵੀ, ਠੀਕ ਹੈ। ਹੁਣ ਇਹਦਾ ਕੀ ਕਰਨਾ, ਮੈਂ ਸਾਈਡ ਤੋਂ ਬਾਂਹ ਲਾ ਲਈ ਸੀ, ਜਿੰਨੀ ਮੇਰੇ ਕਸਟਮਰ ਦੀ ਹਿੱਪ ਵਗੈਰਾ ਸੀਗੀ ਓਨੀ ਰੱਖ ਕੇ ਬਾਕੀ ਮੈਂ ਸਾਈਡ ਤੋਂ ਬਾਂਹ ਲਾ ਲਈ ਸੀ। ਹੁਣ ਮੇਰੇ ਕੋਲ ਇਹ ਸਵਾਲ ਕੀ ਹੁੰਦੇ ਕਈ ਭੈਣਾਂ ਦੇ ਵੀ ਜਦੋਂ ਅਸੀਂ ਪਲੇਟਾਂ ਵਗੈਰਾ ਪਾਉਣੇ ਆ, ਫਰੰਟ ਵਾਲਾ ਪੱਲਾ ਉੱਚਾ ਹੋ ਜਾਂਦਾ, ਬੈਕ ਵਾਲਾ ਨੀਵਾਂ ਹੋ ਜਾਂਦਾ। ਕਈ ਵਾਰ ਕੀ ਹੁੰਦਾ, ਫਰੰਟ ਵਾਲਾ ਨੀਵਾਂ ਹੋ ਜਾਂਦਾ, ਬੈਕ ਵਾਲਾ ਉੱਚਾ ਹੋ ਜਾਂਦਾ ਹਨਾ। ਹੁਣ ਇਹਦਾ ਆਪਾਂ ਹੱਲ ਕੀ ਕਰਨਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਜਿਵੇਂ ਕਿ ਹੁਣ ਮੇਰੇ ਕਸਟਮਰ ਦੀ ਲੈਂਥ ਹੈਗੀ ਜੀ 43 ਇੰਚ, ਜੇ ਤਾਂ ਕੋਈ ਵੈਸੇ ਕਾਣ ਹੋਵੇ ਕੱਪੜੇ 'ਚ ਫਿਰ ਤਾਂ ਉਹਨੇ ਉੱਚਾ ਨੀਵਾਂ ਹੋਣਾ ਹੀ ਹੁੰਦਾ ਹਨਾ, ਜੇ ਕੋਈ ਕਾਣ ਵਗੈਰਾ ਨਾ ਹੋਵੇ ਫੇਰ ਨਹੀਂ ਹੁੰਦਾ ਹੁੰਦਾ। ਉਹ ਕਿਵੇਂ ਨਹੀਂ ਹੁੰਦਾ ਉਹ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਹੁਣ ਮੇਰੇ ਕਸਟਮਰ ਦੀ ਲੈਂਥ ਹੈਗੀ 43 ਇੰਚ ਤੇ ਆਪਾਂ ਜਿਹੜਾ ਇਹਦਾ ਮਤਲਬ ਕਿ ਪ੍ਰਿੰਟ ਹੈਗਾ ਹਨਾ ਘੇਰੇ ਦਾ, ਉੱਥੋਂ ਰੱਖ ਲੈਣਾ 43 ਤੇ ਮੈਂ 1 ਇੰਚ ਵੱਧ ਲਵਾਂਗੀ ਜੀ, 44।
ਇਹਦੇ ਵਿੱਚੋਂ ਕਾਣ ਵਗੈਰਾ ਤੁਸੀਂ ਕੱਢ ਲੈਣਾ ਹੁੰਦਾ, ਕਈ ਵਾਰ ਕੀ ਹੁੰਦਾ ਕਾਣ ਹੁੰਦਾ ਕੱਪੜੇ ਦੇ ਵਿੱਚ। ਕਰ ਲਓ ਜੀ, ਚੌੜਾਈ ਮੈਂ ਪਹਿਲਾਂ ਹੀ ਲਾ ਕੇ ਰੱਖ ਲਈ ਸੀ, ਹੁਣ ਮੈਂ ਇਹਦੀ ਵੀ ਐਂ ਕਰੂੰਗੀ, ਇਹਦੀ ਵੀ ਮੈਂ 44 ਇੰਚ ਲੈਂਥ ਰੱਖੂੰਗੀ। ਜੇ ਇੱਕ ਵਾਰ ਆਪਣੀ ਕਟਿੰਗ ਸਹੀ ਹੋ ਗਈ ਨਾ, ਫਿਰ ਸਾਰਾ ਕੁਝ ਹੀ ਸਹੀ ਹੋ ਜਾਂਦਾ। ਜਦੋਂ ਆਪਣੀ ਕਟਿੰਗ ਹੀ ਗਲਤ ਹੋ ਗਈ, ਫਿਰ ਸਾਰਾ ਕੁਝ ਹੀ ਗਲਤ ਹੋ ਜਾਂਦਾ। 43 ਸੀ ਆਪਾਂ ਰੱਖਣੀ ਜੀ 44 ਇੰਚ ਲੈਂਥ। ਹੁਣ ਤੁਹਾਨੂੰ ਪਤਾ ਹੀ ਵੀ ਮੇਰਾ ਹੱਥ ਇੱਧਰਲਾ ਹੀ ਕੰਮ ਕਰਦਾ ਤੀਰੇ ਮੋਢੇ ਦਾ ਨਿਸ਼ਾਨ ਲਾਉਣ ਲਈ, ਤਾਂ ਕਰਕੇ ਮੈਂ ਇੱਧਰਲੇ ਹੱਥ ਹੀ ਰੱਖੂੰਗੀ ਇਹਨੂੰ। ਆਹ ਆਪਣਾ ਬੈਕ ਵਾਲਾ ਪੱਲਾ ਹੋ ਗਿਆ ਜੀ ਤੇ ਆਹ ਹੋ ਗਿਆ ਆਪਣਾ ਫਰੰਟ ਵਾਲਾ ਪੱਲਾ। ਇੱਕ ਵਾਰ ਆਪਾਂ ਹੋਰ ਦੇਖਾਂਗੇ ਵੀ ਇਹਦੇ 'ਚ ਕੋਈ ਕਾਣ ਵਗੈਰਾ ਤਾਂ ਨਹੀਂ ਹੈਗਾ। ਹੁਣ ਤੁਸੀਂ ਇਹ ਦੇਖੋ ਵੀ ਹੁਣ ਆਪਾਂ ਇਹਨੂੰ ਰੱਖਣਾ ਕਿਵੇਂ ਆ। ਜਿਹੜੀ ਆਪਣੀ ਮੇਨ ਚੀਜ਼ ਆ ਉਹ ਆਪਣੀ ਇੱਥੋਂ ਸਟਾਰਟ ਹੁੰਦੀ ਆ, ਜਿਹੜਾ ਇਹਦਾ ਡਿਜ਼ਾਈਨ ਆ, ਠੀਕ ਹੈ, ਉਹਨੂੰ ਆਪਾਂ ਇਦਾਂ ਕਰਕੇ ਬਿਲਕੁਲ ਵਿਚਾਲੇ ਰੱਖ ਲੈਣਾ। ਜੇ ਮੈਂ ਵਿਚਾਲੇ ਰਹਿ ਗਿਆ, ਇਹਨੂੰ ਇਦਾਂ ਕਰਕੇ ਫੋਲਡ, ਮਤਲਬ ਕਿ ਮੇਰਾ ਟੇਬਲ ਦੀ ਸ਼ਾਇਦ ਲੈਂਥ ਛੋਟੀ ਹੈ, ਮੈਨੂੰ ਤਾਂ ਕਰਕੇ ਫੋਲਡ ਕਰਨ ਦੀ ਲੋੜ ਪੈਂਦੀ ਹੈ। ਨੀਚੇ ਤੋਂ ਆਪਾਂ ਬਿਲਕੁਲ ਇੱਕੋ ਜਿਹਾ ਦੇਖੋ ਵੀ ਨੀਚੇ ਤੋਂ ਆਪਾਂ ਇੱਕੋ ਜਿਹਾ ਕਰਕੇ ਰੱਖ ਲਿਆ ਸੀ। ਹੁਣ ਆਪਾਂ ਲਾਵਾਂਗੇ ਤੀਰੇ ਮੋਢੇ ਦਾ ਨਿਸ਼ਾਨ। ਜਿਵੇਂ ਕਿ ਮੇਰੇ ਕਸਟਮਰ ਦੀ ਛਾਤੀ ਹੈਗੀ ਹੈ ਜੀ 21 ਇੰਚ, ਕਮਰ ਹੈਗੀ ਆ 19 ਇੰਚ ਤੇ ਹਿੱਪ ਹੈਗੀ ਆ 23 ਇੰਚ, ਠੀਕ ਹੈ। ਇਹ ਵੀਡੀਓ ਮੈਂ ਤਾਂ ਬਣਾਉਣ ਲੱਗੀ ਹਾਂ ਕਿਉਂਕਿ ਮੇਰੇ ਕੋਲੇ ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਇਹਦੀ ਆਪਾਂ ਕਟਿੰਗ ਕਿਵੇਂ ਕਰਨੀ ਆ। ਹੁਣ ਤੁਸੀਂ ਇਹ ਦੇਖੋ, ਮੂਹਰਲਾ ਪੱਲਾ ਮੈਂ 0.75 ਇੰਚ ਡਾਊਨ ਕਰ ਲਿਆ। ਉਹ ਡਾਊਨ ਕਰਨ ਦਾ ਕਾਰਨ ਕੀ ਹੈ? ਇਹ ਡਾਊਨ ਕਰਨ ਦਾ ਕਾਰਨ ਹੈਗਾ ਜੀ, ਇੱਕ ਤਾਂ ਆਪਣਾ ਗਲਾ ਪਿੱਛੇ ਨਹੀਂ ਜਾਂਦਾ, ਠੀਕ ਹੈ, ਤੇ ਇੱਕ ਹੁੰਦਾ ਜਦੋਂ ਆਪਾਂ ਨੀਵੀਂ ਪਾਉਣੇ ਆ ਨਾ, ਕਈ ਵਾਰ ਆਹ ਚੀਜ਼ ਦਿਖਦੀ ਹੁੰਦੀ ਹੈ ਨਾ, ਉਹ ਮੈਂ ਤੁਹਾਨੂੰ ਬਾਅਦ ਚ ਦਿਖਾਉਣੀ ਆ ਵੀ ਕੀ ਚੀਜ਼ ਦਿਖਦੀ ਹੁੰਦੀ ਹੈ। ਮੇਰੇ ਹਿਸਾਬ ਨਾਲ ਜੇ ਤੁਸੀਂ ਕਟਿੰਗ ਕਰੋਗੇ ਤਾਂ ਉਹ ਚੀਜ਼ ਤੁਹਾਡੀ ਕਦੇ ਵੀ ਨਹੀਂ ਦਿਖੂਗੀ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਇਹਨਾਂ ਦਾ ਬੈਕ ਗਲਾ ਹੈਗਾ ਜੀ ਨਾਰਮਲ ਹੀ ਆ, ਮਤਲਬ 6 ਇੰਚ ਆ ਸ਼ਾਇਦ। ਇਹਨਾਂ ਦਾ ਤੀਰਾ ਲਾਵਾਂਗੇ ਆਪਾਂ 6.5 ਇੰਚ। ਕਈ ਭੈਣਾਂ ਦੇ ਸਵਾਲ ਹੁੰਦੇ ਹਨ ਵੀ ਆਪਾਂ ਤੀਰਾ ਕਿੰਨਾ ਲੈਣਾ, ਕਿਵੇਂ ਲੈਣਾ, ਹਰ ਇੱਕ ਨਾਪ ਦਾ। ਹੁਣ ਜਿਵੇਂ ਮੇਰੇ ਕਸਟਮਰ ਦੀ ਛਾਤੀ ਹੈਗੀ 21, 19, 23। ਹੁਣ ਜੇ ਤਾਂ ਇਹ ਬੈਕ ਵਾਲਾ ਗਲਾ 6 ਪਾਉਂਦੇ ਆ ਤਾਂ ਆਪਾਂ ਇੱਥੋਂ 6.5 ਰੱਖਾਂਗੇ, ਜੇ ਇਹ ਬੈਕ ਵਾਲਾ ਗਲਾ 5 ਪਾਉਂਦੇ ਆ ਤਾਂ ਆਪਾਂ ਇੱਥੋਂ 7 ਇੰਚ ਰੱਖਾਂਗੇ, ਠੀਕ ਹੈ। ਹਰ ਇੱਕ ਦੇ ਸਰੀਰ ਦਾ ਅਲੱਗ-ਅਲੱਗ ਹਿਸਾਬ ਹੁੰਦਾ ਗਾ। ਲੈਂਥ ਲਾਵਾਂਗੇ ਆਪਾਂ 7 ਇੰਚ।
ਇੱਥੋਂ ਲਵਾਂਗੇ ਆਪਾਂ 6.25 ਇੰਚ। ਛਾਤੀ ਹੈਗੀ ਜਿਵੇਂ ਤੁਹਾਨੂੰ ਪਤਾ ਹੀ 21 ਇੰਚ, ਤੇ ਜਿਹੜੀ ਬੈਕ ਵਾਲੇ ਪੱਲੇ ਦੀ ਕਾਟ ਉਹ ਆਪਾਂ ਲਵਾਂਗੇ 2.5 ਇੰਚ, ਠੀਕ ਹੈ। ਫਰੰਟ ਵਾਲੇ ਪੱਲੇ ਦੀ ਕਾਟ, ਹੋਰ ਹੀ ਕੁਝ ਬੋਲੀ ਨਹੀਂ, ਫਰੰਟ ਵਾਲੇ ਪੱਲੇ ਦੀ ਕਾਟ ਲਵਾਂਗੇ ਜੇ ਆਪਾਂ ਅੱਧਾ ਇੰਚ, ਯਾਨੀ ਕਿ ਜਿਹਨੂੰ ਆਪਾਂ ਕਹਿੰਦੇ ਆ ਸਾਹਮਣਾ, ਉਹ ਹੈਗਾ ਉਹਨਾਂ ਦਾ 13 ਇੰਚ। 14 ਇੰਚ ਦਾ ਇੱਥੇ ਆਪਣੀ ਸੀਨ ਆ ਗਈ, ਕੁਛ ਆਪਣੀ ਇੱਥੇ ਪਲੇਟ ਪੈਣੀ ਆ, ਤੇ ਜਦੋਂ ਆਪਾਂ ਸੀਨ ਸਿਲਾਈ ਲਾਵਾਂਗੇ ਉਦੋਂ ਇਹ ਪੂਰਾ 13 ਇੰਚ ਰਹਿ ਜਾਣਾ, ਠੀਕ। ਆ ਇਹਦੀ ਕਟਿੰਗ ਹੋ ਗਈ। ਹੁਣ ਮੈਂ ਤੁਹਾਨੂੰ ਥੋੜਾ ਦੂਰ ਕਰਕੇ ਦਿਖਾਉਣੀ ਆ, ਪਲੇਟਾਂ ਦੇ ਨਿਸ਼ਾਨ ਵੀ ਲਾਉਣੀ ਆ। 12 ਇੰਚ ਤੇ ਆਪਾਂ ਲਾਵਾਂਗੇ 12 ਇੰਚ। ਇਹ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਚੀਜ਼ ਹੋਰ ਵੀ ਸਿੱਖਣ ਨੂੰ ਮਿਲੂਗੀ। ਦੇਖੋ ਇਹਨਾਂ ਦੀ ਜਿਹੜੀ ਛਾਤੀ ਆ ਉਹ ਹੈਗੀ ਆ 21 ਇੰਚ, ਠੀਕ ਹੈ। ਪਲੇਟ ਹੈਗੀ ਇਹਨਾਂ ਦੀ ਨਾਰਮਲੀ ਜੇ ਆਪਾਂ ਪਾਉਣੀ ਸੀ ਪਲੇਟ ਆਉਣੀ ਸੀ 10.5 ਤੇ, ਇਹਨਾਂ ਦੀ ਪਲੇਟ ਹੈਗੀ ਆ ਜੀ 11.5 ਇੰਚ ਤੇ। ਕਿਉਂ, ਕੀ ਕਾਰਨ ਉਹਦਾ ਹਨਾ, ਉਹ ਤੁਹਾਨੂੰ ਮੈਂ ਦੱਸ ਦਵਾਂ। ਇਹਨਾਂ ਦਾ ਕਾਰਨ ਹੈਗਾ, ਇਹਨਾਂ ਦੀ ਪਲੇਟ ਆਪਾਂ 7.5 ਤੇ ਲਾਵਾਂਗੇ। ਇਹਨਾਂ ਦਾ ਕਾਰਨ ਵੀ ਮੈਂ ਤੁਹਾਨੂੰ ਦੱਸਦੀ ਹਾਂ। ਜਿਹੜਾ ਆਹ ਵਾਲਾ ਗੈਪ ਆ ਇਹ ਆਪਾਂ ਲਾਵਾਂਗੇ ਜੀ 2.25 ਇੰਚ ਤੇ, ਤੇ ਆਹ ਵਾਲੀ ਪਲੇਟ ਲਾਵਾਂਗੇ ਆਪਾਂ 1.5 ਇੰਚ ਤੇ। ਤੇ ਇਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਕਿਵੇਂ ਲਾਉਣੀ ਹੁੰਦੀ ਹੈ, ਠੀਕ ਹੈ। ਹੁਣ ਤੁਸੀਂ ਦੇਖੋ ਵੀ ਛਾਤੀ ਇਹਨਾਂ ਦੀ ਹੈਗੀ ਹੈ 21 ਇੰਚ, ਪਲੇਟ ਇਹਨਾਂ ਦੀ ਹੈਗੀ 11.5 ਇੰਚ ਤੇ, ਕਿਉਂਕਿ ਜਿਹੜੀ ਇਹਨਾਂ ਦੀ ਬ੍ਰੈਸਟ ਆ ਹਨਾ ਉਹ ਥੋੜੀ ਜਿਹੀ ਹੈਵੀ ਆ ਤੇ ਉਹ ਥੱਲੇ ਨੂੰ ਢਿਲਕਦੀ ਹੈ। ਜਦੋਂ ਤਾਂ ਆਪਾਂ bra ਪਾ ਲੈਂਦੇ ਉਹ ਤਾਂ ਸਹੀ ਆਉਂਦੀ, ਜਦੋਂ ਆਪਾਂ ਨਹੀਂ ਪਾਉਂਦੇ ਉਹ ਨੀਚੇ ਨੂੰ ਢਿਲਕਦੀ ਹੈ। ਜੇ ਆਪਾਂ ਪਲੇਟਾਂ ਇਸ ਹਿਸਾਬ ਨਾਲ ਪਾਵਾਂਗੇ ਤਾਂ ਉਹ ਇੱਥੇ ਹੀ ਖੜੀ ਰਹੂਗੀ, ਉਹ ਨੀਚੇ ਨੂੰ ਨਹੀਂ ਢਿਲਕੂਗੀ। ਮਤਲਬ ਮੇਰੇ ਕਹਿਣ ਤੋਂ ਮਤਲਬ ਹੈ ਕਿਉਂਕਿ ਆਪਾਂ ਸੂਟ ਹਮੇਸ਼ਾ ਹੀ ਫਿੱਟ ਪਾਉਣੇ। ਜਦੋਂ ਆਪਾਂ ਪਲੇਟਾਂ ਪਾ ਲਈਆਂ, punjabi suit ਆ ਗਿਆ, ਮਤਲਬ ਕਿ ਪ੍ਰੋਪਰ ਫਿਟਿੰਗ 'ਚ ਆ ਗਿਆ ਹਨਾ। ਜਦੋਂ ਆਪਾਂ ਆਹ ਚੀਜ਼ ਤੇ ਇੱਥੇ ਤੁਸੀਂ ਇਹ ਦੇਖੋ ਵੀ ਇੱਥੇ ਇੱਕ ਇੱਥੋਂ ਆਪਾਂ ਡੂੰਘੀ ਕਰਤੀ, ਇੱਥੋਂ ਬਰੀਕ, ਇੱਥੋਂ ਡੂੰਘੀ ਕਰਤੀ, ਇੱਥੋਂ ਡੂੰਘੀ ਕਰਤੀ। ਜਿਹੜਾ ਆਪਣਾ ਲੇਡੀ ਦਾ ਸਰੀਰ ਹੁੰਦਾ ਨਾ ਉਹ ਇੱਦਾਂ ਫੈਲਦਾ ਹੁੰਦਾ। ਜਦੋਂ ਹੁਣ ਆਪਾਂ ਇੱਦਾਂ ਦੀਆਂ ਪਲੇਟਾਂ ਪਾ ਕੇ ਫਿਟਿੰਗ ਪਾ ਲਈ ਤਾਂ ਉਹਨੇ ਇੱਕ ਥਾਂ 'ਤੇ ਇਕੱਠੇ ਹੋ ਜਾਣਾ। ਤਾਂ ਕਰਕੇ ਆਪਾਂ ਕੰਮ ਕਰੋ ਚਾਹੇ ਜੋ ਮਰਜ਼ੀ ਕਰੋ, ਆਪਣੀ ਜਿਹੜੀ ਬ੍ਰੈਸਟ ਆ ਉਹ ਹੱਲੂਗੀ ਨਹੀਂ ਤੇ ਉੱਪਰ ਨੀਚੇ ਨਹੀਂ ਆਊਗੀ। ਵੈਸੇ ਸੌਰੀ ਜੇ ਮੇਰੇ ਕੋਲੋਂ ਹਨਾ ਕੁਛ ਗਲਤ ਨਿਕਲ ਜਾਂਦਾ, ਕਿਉਂਕਿ ਫਿਰ ਮੈਨੂੰ ਸਮਝਾਉਣ ਲਈ ਕੁਛ ਨਾ ਕੁਛ ਬੋਲਣਾ ਹੀ ਪੈਂਦਾ ਇੱਦਾਂ। ਹਿੱਪ ਹੈਗੀ ਆ ਜਿਹਨਾਂ ਦੀ 23 ਇੰਚ, ਕਮਰ ਹੈਗੀ ਉਹਨਾਂ ਦੀ 19 ਇੰਚ। ਇਹਦੀ ਹੁਣ ਆਪਾਂ ਜਦੋਂ ਆਪਾਂ ਨੂੰ ਫਿਟਿੰਗ ਦਾ ਨਿਸ਼ਾਨ ਲਾਉਣ ਲਈ ਆ ਫੱਟੀ ਦੀ ਵਰਤੋਂ ਕਰਨੀ ਪੈਂਦੀ ਆ। ਦੇਖੋ ਹੁਣ ਤੁਸੀਂ ਮੈਨੂੰ ਆਪ ਹੀ ਵੀਡੀਓ ਦੇਖ ਕੇ ਮੈਨੂੰ ਦੱਸਿਓ ਵੀ ਹੁਣ ਤੁਸੀਂ ਆਪ ਦੇਖੋ ਵੀ ਬਿਨਾਂ ਹਨਾ ਕੁਛ ਹੋਰ ਪਾਉਣ ਤੋਂ ਆਪਣੀ ਫਿਟਿੰਗ ਕਿਵੇਂ ਨਾ ਸਹੀ ਆਊਗੀ। ਹੁਣ ਆਪਾਂ ਇਹਦੀ ਲੱਗੇ ਹਾਂ ਜੀ ਕਟਿੰਗ ਕਰਨ। ਅੱਜ ਮੇਰੀ ਆਵਾਜ਼ ਥੋੜ੍ਹੀ ਜਿਹੀ ਨਹੀਂ ਨਿਕਲ ਰਹੀ, ਨਿਕਲ ਤਾਂ ਰਹੀ ਹੈ, ਮਤਲਬ ਅਜੀਬ ਜਿਹੇ ਤਰੀਕੇ ਨਾਲ ਨਿਕਲ ਰਹੀ ਆ। ਓਹੋ ਆ ਕੀ ਹੋ ਗਿਆ, ਜ਼ਿਆਦਾ ਬਦ ਰੱਖਿਆ ਗਿਆ। ਹੁਣ ਤੁਸੀਂ ਦੇਖੋ ਗੱਲ ਆਪਣੀ ਚੱਲੀ ਸੀਗੀ ਵੀ ਬੈਕ ਵਾਲਾ ਪੱਲਾ ਤੇ ਫਰੰਟ ਵਾਲਾ ਪੱਲਾ ਵੱਡਾ ਛੋਟਾ ਰਹਿੰਦਾ, ਇਹਦਾ ਕੀ ਕਾਰਨ ਹੈ ਉਹ ਵੀ ਤੁਹਾਨੂੰ ਮੈਂ ਦੱਸਣ ਲੱਗੀ ਹਾਂ।
ਇਹਦੀ ਹੁਣ ਮੈਂ ਸਟਿਚਿੰਗ ਦੀ ਵੀਡੀਓ ਨਹੀਂ ਪਾਉਂਗੀ, ਸਿਰਫ ਕਟਿੰਗ ਹੀ ਪਾਉਂਗੀ, ਕਿਉਂਕਿ ਬਹੁਤ ਹੋ ਗਈਆਂ ਵੀਡੀਓ ਸਟਿਚਿੰਗ ਦੀਆਂ। ਹੁਣ ਤੁਸੀਂ ਇਹ ਦੇਖੋ ਵੀ ਆਹ ਵਾਲੇ ਆਪਣੇ ਉੱਪਰੋਂ ਨਿਸ਼ਾਨ ਹੋ ਗਏ, ਠੀਕ ਹੈ। ਇਹਨੂੰ ਆਪਾਂ ਸਿਉਣਾਗਾ। ਆਹ ਵਾਲੀ ਚੀਜ਼ ਤੇ ਆਪਾਂ ਪਹਿਲਾਂ ਇਹਦਾ ਜੋੜਾਂਗੇ, ਗਲੇ ਲਾਵਾਂਗੇ, ਪਲੇਟਾਂ ਪਾਵਾਂਗੇ, ਸਾਰਾ ਕੁਝ ਕਰਕੇ ਉਸ ਤੋਂ ਬਾਅਦ ਫਿਟਿੰਗ ਵਾਲੀ ਸੀਨ ਆਪਾਂ ਕਿਵੇਂ ਲਾਉਣੀ ਆ ਤੇ ਜਿਹੜਾ ਆਪਣਾ ਵੱਡਾ ਛੋਟਾ ਹੈਗਾ ਇਹ ਆਪਣਾ ਕਿਵੇਂ ਸਹੀ ਆਊਗਾ, ਉਹ ਹੁਣ ਮੈਂ ਤੁਹਾਨੂੰ ਦੱਸਣ ਲੱਗੀ ਆ। ਆਹ ਦੇਖੋ, ਤੁਸੀਂ ਮੰਨੋ ਵੀ ਹੁਣ ਤੁਸੀਂ ਸਾਰਾ ਕਮੀਜ਼ ਬਣਾ ਲਿਆ, ਠੀਕ ਹੈ। ਆਪਾਂ ਆਹ ਵਾਲੇ ਕਟਿੰਗ ਕਰਨ ਵੇਲੇ ਆਪਾਂ ਇੱਥੇ ਕੱਟ ਲਾਉਣੇ ਆ ਹਿੱਪ ਵਾਲੇ ਨਿਸ਼ਾਨ ਦੇ ਉੱਪਰ, ਠੀਕ ਹੈ। ਇੱਥੇ ਆਪਾਂ ਕੱਟ ਲਾ ਲਏ, ਇੱਥੋਂ ਕੱਟ ਤੋਂ ਫੜ ਕੇ ਆਪਾਂ ਇਹਨੂੰ ਉੱਪਰ ਨੂੰ ਸੀਣਾ। ਹੁਣ ਆਹ ਪਲੇਟ 'ਚ ਵੀ ਕੱਪੜਾ ਆਊਗਾ, ਆਹ ਪਲੇਟ 'ਚ ਵੀ ਕੱਪੜਾ ਆਊਗਾ, ਆਹ ਕੱਪੜਾ ਆਪਣਾ ਇੱਥੇ ਇੰਨਾ ਆਊਗਾ। ਜਦੋਂ ਆਪਾਂ ਨੀਚੇ ਤੋਂ ਫੜ ਕੇ ਐ ਸੀਨ ਲਾਵਾਂਗੇ ਨਾ, ਇੱਥੇ ਇੰਨਾ ਆਊਗਾ। ਤਾਂ ਆਪਾਂ ਕੀ ਕਰਨਾ ਜੀ, ਉਹਨੂੰ ਹਲਕਾ ਹਲਕਾ ਇੱਦਾਂ ਕਰਕੇ ਐ ਲਾ ਦੇਵਾਂਗੇ, ਤਿਰਛਮੀ ਤਿਰਛਮੀ ਆਪਾਂ ਛਾਂਟੀ ਪਾ ਦੇਵਾਂਗੇ ਉਹਦੀ, ਠੀਕ ਹੈ। ਵੈਸੇ ਜੇ ਮੇਰੇ ਤੋਂ ਸੀਨ ਲੱਗਿਆ ਤਾਂ ਮੈਂ ਜ਼ਰੂਰ ਲਾ ਦੂੰਗੀ, ਜੇ ਨਾ ਲੱਗਿਆ, ਕਿਉਂਕਿ ਮੇਰਾ ਐ ਨਹੀਂ ਪਤਾ ਮੈਂ ਇਹ ਸੂਟ ਰਾਤ ਨੂੰ ਬਣਾਵਾਂ, ਨਾ ਲੱਗਿਆ ਤਾਂ ਫਿਰ ਤੁਸੀਂ ਧਿਆਨ ਦੇ ਲਓ ਵੀ ਇਹਨੂੰ ਇੱਦਾਂ ਹੀ ਰਹਿਣਾ। ਤੇ ਹੁਣ ਜਦੋਂ ਤੁਸੀਂ ਇਹ ਦੇਖੋ, ਜਦੋਂ ਆਪਾਂ ਨੀਚੇ ਤੋਂ ਪੱਲਾ ਇੱਕੋ ਜਿਹਾ ਕਰਕੇ ਰੱਖਿਆ ਸੀ, ਆਹ ਵਾਲੀ ਥਾਂ ਤੋਂ ਫੜ ਕੇ ਆਪਾਂ ਸੀਨ ਲਾਵਾਂਗੇ ਤਾਂ ਉਹ ਨੀਚੇ ਵਾਲਾ ਪੱਲਾ ਕਦੇ ਵੀ ਨਹੀਂ ਹੱਲੂਗਾ, ਠੀਕ ਹੈ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਉਣ ਲੱਗੇ ਹਾਂ।